ਆਮ ਆਦਮੀ ਪਾਰਟੀ ਤੋਂ ਵਾਈਸ ਪ੍ਰਧਾਨ ਤੇ ਪੰਜਾਬ ਰਾਜਪੂਤ ਕਲਿਆਣ ਬੋਰਡ ਦੇ ਚੇਅਰਮੈਨ ਸਵਰਨ ਸਿੰਘ ਸਲਾਰੀਆ ਅੱਜ ਸੁਜਾਨਪੁਰ ਪਹੁੰਚੇ ਸੀਗੇ। ਉਹਨਾਂ ਦੇ ਸੁਜਾਨਪੁਰ ਦੇ ਨਗਰ ਕੌਂਸਲ ਦੀ ਪ੍ਰਧਾਨ ਅਨੁਰਾਧਾ ਬਾਲੀ ਤੇ ਉਹਨਾਂ ਦੇ ਨਾਲ ਸਾਰੇ ਐਮਸੀਆਂ ਦੇ ਨਾਲ ਇੱਕ ਬੈਠਕ ਕੀਤੀ ਗਈ ਹੈ। ਬੈਠਕ ਦੇ ਵਿੱਚ ਸੁਜਾਨਪੁਰ ਦੀਆਂ ਜਿਹੜੀਆਂ ਸਮੱਸਿਆ ਸੀਗੀਆਂ, ਉੱਤੇ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਸਵਰਨ ਸਿੰਘ ਸਲਾਰੀਆ ਹੋਣਾਂ ਨੇ ਕਿਹਾ ਕਿ ਜਿਹੜੀਆਂ ਵੀ ਸਮੱਸਿਆਵਾਂ ਸੁਜਾਨਪੁਰ ਸ਼ਹਿਰ ਦੀਆਂ ਹੈਗੀਆਂ ਨੇ, ਉਹ ਪਹਿਲ ਦੇ ਆਧਾਰ ਤੇ ਹੱਲ ਕੀਤੀਆਂ ਜਾਣਗੀਆਂ। ਵਿਸ਼ੇਸ਼ ਤੌਰ ਤੇ ਉਹਨਾਂ ਸੁਜਾਨਪੁਰ ਦੇ ਓਵਰਬ੍ਰਿਜ ਨੂੰ ਲੈ ਕੇ ਜਿਹੜਾ ਆ ਵਿਚਾਰ ਵਟਾਂਦਰਾ ਕੀਤਾ ਗਿਆ ਹੈ ਔਰ ਬੱਸ ਸਟੈਂਡ ਨੂੰ ਲੈ ਕੇ ਔਰ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਕਾਫੀ ਜਿਹੜੇ ਵਿਚਾਰ ਕੀਤੇ ਗਏ ਨੇ। ਇਸ ਸੰਬੰਧੀ ਮੀਡੀਆ ਨਾਲ ਗੱਲਬਾਤ ਕਰਦੇ ਉਹਨਾਂ ਨੇ ਕੀ ਕੁਝ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੇਖੋ ਜੀ, ਸਭ ਤੋਂ ਪਹਿਲੇ ਤੇ ਮੈਂ ਸਾਰੇ ਮੇਰੇ ਐਮਸੀ ਸਾਹਿਬਾਨ ਜਿਹੜੇ ਸੁਜਾਨਪੁਰ ਸਾਡੇ ਕਮੇਟੀ ਦੇ ਮੈਂਬਰ ਹੈਗੇ ਨੇ ਔਰ ਐਕਟਿਵ ਸਾਡੇ ਕਾਰਜਕਰਤਾ ਵੀ ਹੈਗੇ ਨੇ, ਇਹਨਾਂ ਦਾ ਬਹੁਤ ਦਿਨ ਤੋਂ ਇਹ ਚੱਲ ਰਿਹਾ ਸੀਗਾ ਕਿ ਅਸੀਂ ਮਿਲਣਾ ਹੈ, ਅੱਜ ਮਿਲਦੇ ਹਾਂ, ਕੱਲ੍ਹ ਮਿਲਦੇ ਹਾਂ, ਕਾਫੀ ਦਿਨ ਨਿਕਲ ਗਏ। ਬਟ ਅੱਜ ਫਾਈਨਲੀ ਇਹਨਾਂ ਦੀਆਂ ਦੋ ਤਿੰਨ ਪ੍ਰੋਬਲਮ ਸੀਗੀਆਂ। ਇੱਕ ਤੇ ਸੀਵਰੇਜ ਸੀਗੀ, ਇਹਨਾਂ ਦੇ ਸਾਹਮਣੇ ਐਕਸੀਅਨ ਸਾਹਿਬ ਨੂੰ ਬੁਲਾਤਾ ਹੈ। ਉਹ ਟਿਊਜ਼ਡੇ ਨੂੰ ਬੈਠ ਕੇ ਇਹਨਾਂ ਨਾਲ ਸਾਰਾ ਸੈੱਟ ਕਰਕੇ ਜਿਹੜਾ ਵੀ ਕੰਮ ਸਲੋ ਚੱਲ ਰਿਹਾ ਉਹਨੂੰ ਕੰਪਲੀਟ ਕਰਨਗੇ। ਉਹਦੇ ਇਲਾਵਾ ਇਹਨਾਂ ਦੀ ਕੋਈ ਪ੍ਰੋਬਲਮ ਸੀਗੀਆਂ ਕਿ ਇਹਨਾਂ ਦਾ ਸਟਾਫ ਰੋਜ਼ ਚੇਂਜ ਹੋ ਜਾਂਦਾ ਹੈ। ਅਸ਼ੋਰੈਂਸ ਕਰਵਾਤਾ ਇਹਨਾਂ ਨੂੰ ਅਫਸਰਾਂ ਤੋਂ, ਕੰਸਰਨ ਤੋਂ, ਉਸ ਮਿਨਿਸਟਰੀ ਕਨਫਰਮ ਤੋਂ ਕਿ ਤੁਹਾਡਾ ਸਟਾਫ ਚੇਂਜ ਨਹੀਂ ਹੋਏਗਾ। ਤੀਸਰਾ, ਸਭ ਤੋਂ ਵੱਡੀ ਗੱਲ ਅੱਜ ਮੇਰੇ ਜ਼ਿਹਨ 'ਚ ਵੀ ਸੀਗੀ ਕਿ 2018 'ਚ ਅਸੀਂ ਸੁਜਾਨਪੁਰ ਰੇਲਵੇ ਦਾ ਜਿਹੜਾ ਬ੍ਰਿਜ ਸੀਗਾ ਉਹ ਪਾਸ ਕਰਵਾਇਆ, ਉਹ ਓਵਰਹੈੱਡ ਬ੍ਰਿਜ ਸੀਗਾ, ਉਹਦਾ ਅੱਗੇ ਕੁਝ ਨਹੀਂ ਹੋਇਆ। ਅੱਜ ਮੈਂ ਸਾਰੇ ਮੇਰੇ ਪ੍ਰਧਾਨ ਅਨੁਰਾਧਾ ਬਾਲੀ ਜੀ, ਮੇਰੇ ਸਾਰੇ ਐਮਸੀ ਬਾਲੀ ਸਾਹਿਬ, ਸੁਰਿੰਦਰ, ਜਿਹੜੇ ਮੇਰੇ ਭਰਾ ਖੜੇ ਨੇ ਨਾਲ ਸਾਰੇ, ਸਾਰੀ ਮੇਰੀਆਂ ਭੈਣਾਂ ਖੜੀਆਂ ਜਿਹੜੀਆਂ ਐਮਸੀ ਦੇ ਨਾਲ, ਇਹਨਾਂ ਨੂੰ ਮੈਂ ਯਕੀਨ ਦਿਲਾਨਾ ਕਿ ਕੁਝ ਵੀ ਹੋਏਗਾ, ਕਿਤੋਂ ਵੀ ਪਾਸ ਕਰਵਾਉਣਾ ਪਿਆ, ਜਿੱਥੇ ਫਸਿਆ ਹੋਏਗਾ, ਮੈਂ ਪਰਸਨਲ ਲੈਵਲ ਤੇ ਇਹਨੂੰ ਕਰਕੇ ਸੁਜਾਨਪੁਰ ਦੀ ਜਿਹੜੀ ਬ੍ਰਿਜ ਦੀ ਸਮੱਸਿਆ ਹੈ, 100% ਪੂਰੀ ਹੋਏਗੀ ਔਰ ਐਟ the ਅਰਲੀਐਸਟ। ਔਰ ਮੈਂ ਮੰਡੇ ਟਿਊਜ਼ਡੇ ਨੂੰ ਐਕਸੀਅਨ ਪੀਡਬਲਯੂਡੀ ਉਹਨੂੰ ਮੈਂ ਪੁੱਛਾਂਗਾ ਕਿੱਥੇ ਫਸਿਆ ਹੋਇਆ, ਕਿਉਂਕਿ ਜਦੋਂ 2018 ਦੇ ਬਾਕੀ ਬ੍ਰਿਜ ਜਿਹੜੇ ਨੌ ਸੀਗੇ ਔਰ ਦੋ ਵੱਡੇ ਸੀਗੇ, ਇੱਕ ਮਕੌੜਾ ਪੱਤਨ ਔਰ ਇੱਕ ਕੀੜੀਆਂ ਦਾ ਸੀਗਾ, ਉਹਨਾਂ ਦੇ ਵੀ ਪੈਸੇ ਮੈਂ ਟ੍ਰਾਂਸਫਰ ਕਰਵਾ ਦਿੱਤੇ ਸੀ, ਲੇਕਿਨ ਉੱਥੇ ਵੀ ਕੁਝ ਨਹੀਂ ਹੋਇਆ। ਉੱਥੇ ਵੀ ਮੈਂ ਕੱਲ ਡੀਸੀ ਸਾਹਿਬ ਨਾਲ ਸਭ ਕੁਝ ਕਰਕੇ ਆਇਆ ਗੁਰਦਾਸਪੁਰ, ਉਹਨਾਂ ਨੇ ਵੀ ਅਸ਼ੋਰੈਂਸ ਦਿੱਤਾ ਹੈ ਕਿ ਸਲਾਰੀਆ ਸਾਹਿਬ, ਇੱਕ ਮਹੀਨੇ 'ਚ ਟੈਂਡਰ ਕੱਢ ਦਿਆਂਗੇ ਆਪਾਂ ਇਹ ਪੁਲ ਦਾ। ਤੇ ਮੈਂ ਤੁਹਾਨੂੰ ਅਸ਼ੋਰੈਂਸ ਦਿੰਦਾ ਅੱਜ ਮੇਰੇ ਸਾਰੇ ਐਮਸੀ ਸਾਹਿਬਾਨ ਨੂੰ, ਆਮ ਆਦਮੀ ਪਾਰਟੀ ਤੁਹਾਡੀ ਪਾਰਟੀ ਹੈ ਔਰ ਹਰ ਬੰਦੇ ਦੀ ਪਾਰਟੀ ਹੈ। ਇਹ ਤੋਂ ਵੱਧ ਕੇ ਇਹ ਹੈ ਕਿ ਸੁਜਾਨਪੁਰ ਨੂੰ ਰੀਅਲੀ ਬਹੁਤ ਤਕਲੀਫ ਹੁੰਦੀ ਹੈ ਜਦੋਂ ਕਿਤੇ ਰੇਲ ਦਾ ਫਾਟਕ ਬੰਦ ਹੋ ਜਾਂਦਾ ਹੈ, ਬੱਚਿਆਂ ਨੇ ਸਕੂਲ ਜਾਣਾ ਹੁੰਦਾ ਹੈ, ਸ਼ਾਮ ਦਾ ਟਾਈਮ ਹੁੰਦਾ ਹੈ, ਤੇ ਫਿਰ ਉਹ ਕਿੰਨੀ ਦੇਰ ਬੰਦ ਰਹੇ, ਇਹਦਾ ਕੋਈ ਲਿਮਟ ਨਹੀਂ ਹੈਗੀ। ਤੇ ਮੈਂ ਅਸ਼ੋਰੈਂਸ ਤੁਹਾਨੂੰ ਵੀ ਦੇ ਰਿਹਾ, ਤੁਹਾਡੇ ਚੈਨਲ ਤੇ ਵੀ ਕਹਿ ਰਿਹਾ ਕਿ ਕਿਸੇ ਵੀ ਸੂਰਤ ਤੇ ਇਹ ਬ੍ਰਿਜ ਬਣੇਗਾ।
ਭਾਈ ਸਾਹਿਬ, ਜਿੱਥੇ ਬ੍ਰਿਜ ਦੀ
ਪ੍ਰਧਾਨ ਜੀ, ਹੁਣ ਤੁਸੀਂ ਦੱਸਣਾ, ਤੁਸੀਂ ਮੈਨੂੰ ਬੋਲਿਆ ਨਹੀਂ ਕਿੱਥੇ ਕਿਉਂ। ਮੈਂ ਗੱਲ ਕਰਕੇ ਮੇਰੀ ਕਮੇਟੀ ਨਾਲ, ਇਹਨਾਂ ਦੇ ਪ੍ਰਧਾਨ ਨਾਲ, ਜਿੱਥੇ ਫਸਿਆ ਹੋਏਗਾ, ਜਿੱਥੇ ਕਹਿਣਾ ਪਏਗਾ ਕਹਾਂਗੇ ਔਰ ਇਹ ਕੰਮ ਹੋਏਗਾ।
ਐਮਸੀ ਚੁਣਾਵ ਸਿਰ ਤੇ ਨੇ, ਕੀ ਕੁਝ ਤਿਆਰੀ ਕੀਤੀ ਜਾ ਰਹੀ ਹੈ?
ਹਾਂਜੀ।
ਐਮਸੀ ਚੁਣਾਵ ਆਉਣ ਵਾਲੇ ਨੇ ਸੁਜਾਨਪੁਰ ਦੇ, ਕੀ ਕੁਝ ਵਿਚਾਰ ਚਰਚਾ ਕੀਤਾ ਗਿਆ?
ਦੇਖੋ ਜੀ, ਮੇਰੇ ਟੀਮ ਦੇਖੋ ਕਿੰਨੀ ਸਟਰੋਂਗ ਹੈ। ਤੁਸੀਂ ਰੈਸਟ ਅਸ਼ੋਰ ਕਿ ਇਹ ਸਾਰੇ ਦੁਬਾਰਾ ਚੁਣ ਕੇ ਆਉਣਗੇ। ਲੋਕਾਂ ਦੇ ਬੰਦੇ, ਲੋਕਾਂ ਨੇ ਚੁਣੇ ਨੇ ਔਰ ਇਹ ਦਿਨ ਰਾਤ ਲੋਕਾਂ ਦੀ ਸੇਵਾ ਵਿੱਚ ਲੱਗੇ ਹੋਏ ਨੇ। ਅੱਜ ਮੈਂ ਪਹਿਲੀ ਵਾਰ ਆਇਆ ਮੇਰੇ ਐਮਸੀ ਸਾਹਿਬ ਦੇ ਘਰ। ਤੁਹਾਡਾ ਪੂਰਾ ਨਾਂ ਕੀ ਹੈ?
ਸੁਰਿੰਦਰ ਸ਼ਰਮਾ।
ਸੁਰਿੰਦਰ ਸ਼ਰਮਾ ਸਾਹਿਬ, ਮੇਰੀ ਭੈਣ ਹੈ ਮੇਰੇ ਐਮਸੀ ਮੇਰੇ ਖਿਆਲ ਹੈ, ਸਰੋਜ ਜੀ। ਤੇ ਅੱਜ ਮੈਂ ਦੇਖਿਆ ਹੈ, ਇੰਨਾ ਸੋਹਣਾ ਅੱਗੇ ਸਫਾਈ ਸਫੂਈ ਹੋਈ ਹੋਈ ਹੈ, ਮੈਨੂੰ ਨਹੀਂ ਲੱਗ ਰਿਹਾ ਕਿਸੇ ਦੀ ਕੋਈ ਪ੍ਰੋਬਲਮ ਹੈ। ਹਾਂ, ਗਵਰਨਮੈਂਟ ਦੀ ਕੋਈ ਪ੍ਰੋਬਲਮ ਹੈ, ਅੱਜ ਮੈਂ ਤੁਹਾਡੇ ਸਾਹਮਣੇ ਕਹਿ ਰਿਹਾ, ਇਲੈਕਸ਼ਨ ਦੇ ਪਹਿਲੇ ਪਹਿਲੇ ਸੌਰਟ ਆਊਟ ਹੋ ਜਾਏਗੀ ਔਰ ਜਿੱਤਾਂਗੇ। ਕਮੇਟੀ ਦਾ ਚੇਅਰਮੈਨ ਵੀ ਸਾਡਾ ਹੋਏਗਾ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। 15 ਦੀ 15 ਸੀਟਾਂ ਜਿੱਤੀਆਂ ਜਾਣਗੀਆਂ, ਇਹ ਤੁਹਾਨੂੰ ਮੈਂ ਅਸ਼ੋਰੈਂਸ ਦੇ ਦੇਣਾ। ਬਾਕੀ ਜਿਹੜੀਆਂ ਪਾਰਟੀਆਂ ਸ਼ਾਰਟੀਆਂ ਜਿਹੜੀਆਂ ਤੁਸੀਂ ਗੱਲ ਕਰਦੇ ਹੋ, ਇਹ ਕਾਂਗਰਸ ਜਿਹੜੀ ਹੈ ਕੋਈ ਪਾਰਟੀ ਥੋੜੀ ਹੈ। ਇਹ ਤਾਂ ਲੁਟੇਰੇ ਇਕੱਠੇ ਹੋਏ ਹੋਏ। ਇਹਨਾਂ ਨੇ ਦੇਸ਼ ਨੂੰ ਲੁੱਟਿਆ, ਇਹਨਾਂ ਨੇ ਹਿੰਦੂਆਂ ਨੂੰ ਬਰਬਾਦ ਕੀਤਾ, ਹਿੰਦੂ ਵਿਰੋਧੀ ਪਾਰਟੀ ਹੈ। ਔਰ ਪੰਜਾਬ 'ਚ ਸਪੈਸ਼ਲੀ ਇਹਨਾਂ ਨੇ ਸਰਦਾਰਾਂ ਨੂੰ ਨਹੀਂ ਬਖਸ਼ਿਆ, ਸਰਦਾਰਾਂ ਦਾ ਕਤਲੇਆਮ ਕੀਤਾ। ਕਿਹਨੇ? ਕਾਂਗਰਸ ਨੇ। ਜੇ ਗੋਲਡਨ ਟੈਂਪਲ ਤੇ ਟੈਂਕ ਚੜਾਏ ਨੇ, ਕਿਹਨੇ ਚੜਾਏ ਨੇ? ਕਾਂਗਰਸ ਨੇ। ਮੈਂ ਤੇ ਕਹਿਣਾ, ਅਗਰ ਕੋਈ ਵੀ ਬੰਦਾ ਜਿਹੜਾ ਹਿੰਦੁਸਤਾਨੀ ਹੈ, ਉਹ ਕਮ ਸੇ ਕਮ ਕਾਂਗਰਸ ਨੂੰ ਪੂਰਾ 100% ਕ੍ਰਾਸ, ਕਿਉਂਕਿ ਇਹ ਪਾਰਟੀ ਅਗਰ ਕਿਤੇ ਹਿੰਦੁਸਤਾਨ 'ਚ ਰਹਿ ਗਈ ਤੇ ਇਹਨਾਂ ਦੇ ਇੱਕੋ ਹੀ ਮੁੱਦਾ ਹੈ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਉਹਨਾਂ ਨੂੰ ਇਹ ਪ੍ਰਮੋਟ ਕਰਦੇ ਨੇ, ਉਹ ਇਹਨਾਂ ਦੇ ਮਾਈ ਬਾਪ ਨੇ ਔਰ ਉਹਨਾਂ ਦੇ ਹਿਸਾਬ ਨਾਲ ਇਹ ਕੰਮ ਕਰਦੇ ਨੇ, ਉਹਨਾਂ ਦੇ ਹਿਸਾਬ ਨਾਲ ਜੀਂਦੇ ਨੇ। ਚਾਹੇ ਜ਼ਮੀਨ ਦੇਣ ਦਾ ਮਸਲਾ ਹੋਏ, ਚਾਹੇ ਵਕਫ ਬੋਰਡ ਦੇਣ ਦਾ ਮਸਲਾ ਹੋਏ, ਚਾਹੇ ਯੂਨੀਵਰਸਿਟੀਆਂ ਇਸਲਾਮ ਦੀਆਂ ਬਣਾਉਣੀਆਂ ਹੋਣ, ਚਾਹੇ 370 ਹਟਾਉਣਾ ਹੋਏ, ਤਲਾਕ ਤਲਾਕ ਹਟਾਉਣਾ ਹੋਏ, ਸਾਰੇ ਮੁੱਦੇ ਇਹਨਾਂ ਦੇ ਦੇਸ਼ ਵਿਰੋਧੀ ਨੇ। ਤੇ ਮੈਂ ਸਾਰੇ ਮੇਰੇ ਵੋਟਰਾਂ ਨੂੰ ਬੇਨਤੀ ਕਰਾਂਗਾ ਕਿ ਕਾਂਗਰਸ ਨੂੰ ਜਿੱਦਾਂ ਪੂਰੇ ਹਿੰਦੁਸਤਾਨ 'ਚੋਂ ਜ਼ੀਰੋ ਹੋ ਗਈ ਹੈ, ਇਸ ਵਾਰ ਪੰਜਾਬ 'ਚ ਜ਼ੀਰੋ ਹੋਣੀ ਚਾਹੀਦੀ ਹੈ, ਕੋਈ ਵੀ ਇਲੈਕਸ਼ਨ ਆਏ। ਮੈਂ ਯਕੀਨ ਨਾਲ ਕਹਿਣਾ, ਆਮ ਆਦਮੀ ਪਾਰਟੀ ਜੋ ਜੋ ਵਾਅਦੇ ਕੀਤੇ ਤੁਹਾਡੇ ਨਾਲ, ਸਭ ਤੋਂ ਵੱਡਾ ਵਾਅਦਾ ਸੀਗਾ ਪਹਿਲੇ ਮੇਰੇ ਲੋਕਾਂ ਨੂੰ ਜਿਨ੍ਹਾਂ ਨੇ ਵੋਟ ਪਾਣੇ ਨੇ, ਬਿਜਲੀ ਦਾ, ਉਹ ਪੂਰਾ ਹੋਇਆ। ਲੋਕੀ ਕਹਿੰਦੇ ਸੀ 6 ਮਹੀਨਿਆਂ 'ਚ ਬਿਜਲੀ ਦਾ ਕੰਮ ਬੰਦ ਹੋ ਜਾਣਾ, ਪੂਰਾ ਚੱਲਦਾ ਆ ਰਿਹਾ।
ਹੁਣ ਅਸੀਂ ਸਭ ਤੋਂ ਵੱਡਾ ਜਿਹੜਾ ਲੋਕਾਂ ਨੂੰ ਹੁਣ ਪ੍ਰੋਬਲਮ ਹੁੰਦੀ ਹੈ, ਮੈਂ ਗਾਉਂ ਖੇੜੇ ਜਾਂਦਾ, ਲੋਕੀ ਘਰ ਵਿਚਾਰੇ ਬੈਠੇ ਹੁੰਦੇ ਆ, ਉਹਨਾਂ ਕੋਲ ਦਵਾਈਆਂ ਨਹੀਂ ਚੰਗੀਆਂ ਹੁੰਦੀਆਂ, ਉਹ ਘਰ ਹੀ ਅੱਧੇ ਬੰਦੇ, 50% ਬੰਦੇ ਤੇ ਚੰਗੇ ਇਲਾਜ ਦੇ ਬਗੈਰ ਮਰ ਜਾਂਦੇ ਨੇ। ਤੇ ਸਰਕਾਰ ਨੇ 10-10 ਲੱਖ ਰੁਪਇਆ ਇੱਕ ਇੱਕ ਪਰਿਵਾਰ ਨੂੰ, ਕਾਰਡ ਬਣਨਾ ਸ਼ੁਰੂ ਹੋ ਗਏ ਨੇ, ਦਸੰਬਰ ਤੋਂ ਅਸੀਂ ਸ਼ੁਰੂ ਕਰ ਰਹੇ ਹਾਂ। ਹਾਂ, ਜ਼ਰੂਰ ਹੈ, ਤੁਸੀਂ ਪੁੱਛਣਾ ਵੀ ਹੈ, ਇਹਦੇ ਪਹਿਲੇ ਮੈਂ ਦੱਸ ਦੇਣਾ ਕਿ ਬਈ ਹਜ਼ਾਰ ਹਜ਼ਾਰ ਰੁਪਇਆ ਕਿਉਂ ਨਹੀਂ ਮਿਲਿਆ। ਇਹ ਅਸੀਂ 99 ਨਹੀਂ, 100% ਮਾਰਚ ਤੋਂ 1100-1100 ਰੁਪਇਆ ਸਾਡੇ ਮਾਨਨੀय ਚੀਫ ਮਿਨਿਸਟਰ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਨਾਉਂਸ ਕੀਤਾ, ਇਹ ਮਿਲੇਗਾ। ਅਸੀਂ ਕਿਤੇ ਸਾਡੇ ਵਾਅਦੇ ਤੋਂ ਪਿੱਛੇ ਨਹੀਂ ਜਾ ਰਹੇ, ਕਿਉਂਕਿ ਅਸੀਂ ਲੋਕਾਂ ਦੇ ਬੰਦੇ ਹਾਂ, ਆਮ ਆਦਮੀ ਦੇ ਹਾਂ ਔਰ ਆਮ ਆਦਮੀ ਪਾਰਟੀ ਲੋਕਾਂ ਦੇ ਹਿੱਤ, ਲੋਕਾਂ ਦੇ ਜਿਹੜੇ ਵੀ ਜ਼ਰੂਰਤ ਹੈ, ਉਹਦੇ ਹਿਸਾਬ ਨਾਲ ਕੰਮ ਕਰੇਗੀ। ਤੇ ਮੈਂ ਅੱਜ ਮੇਰੇ ਸਾਰੇ ਜਿੰਨੇ ਵੀ ਐਮਸੀ ਸਾਹਿਬਾਨ ਹੈ, ਮੇਰੇ ਪ੍ਰਧਾਨ ਅਨੁਰਾਧਾ ਜੀ, ਇਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਇੱਥੇ ਆਇਆ, ਇਹਨਾਂ ਨੇ ਮੈਨੂੰ ਖੂਬ ਚਾय ਵਗੈਰਾ ਪਿਲਾਈ ਹੈ, ਪਕੌੜੇ ਵੀ ਖਿਲਾਏ, ਸਭ ਕੁਝ ਖਾਧਾ ਹੈ। ਤੇ ਮੇਰਾ ਖਿਆਲ ਹੈ ਜੇ ਇੰਨਾ ਇਹਨਾਂ ਦਾ ਕੋਆਪਰੇਸ਼ਨ ਹੈਗਾ, ਇਹਨਾਂ ਦਾ ਪਿਆਰ ਹੈ, ਆਸ਼ੀਰਵਾਦ ਹੈ, ਅਗਰ ਮੈਂ ਦੇਖ ਸਕਦਾ ਤੇ ਸਾਡੇ ਲੋਕੀ ਵੀ ਉਹ ਆਸ਼ੀਰਵਾਦ ਜ਼ਰੂਰ ਇਹਨਾਂ ਨੂੰ ਦੇਣਗੇ ਔਰ ਇਹ ਸਾਰੇ ਜਿੱਤ ਜਾਣਗੇ। ਬਹੁਤ ਬਹੁਤ ਧੰਨਵਾਦ, ਨਮਸਕਾਰ, ਧੰਨਵਾਦ।
ਅੱਜ ਸਾਡੇ ਬੜੇ ਹੀ ਰਿਸਪੈਕਟਡ ਸਵਰਨ ਸਲਾਰੀਆ ਜੀ ਨੇ ਸੁਜਾਨਪੁਰ ਸਾਡੇ ਐਮਸੀ ਸੁਰਿੰਦਰ ਸ਼ਰਮਾ ਜੀ ਦੇ ਘਰ ਸ਼ਿਰਕਤ ਕੀਤੀ ਹੈ। ਅਸੀਂ ਪੂਰੀ ਕੌਂਸਲ ਦੀ ਟੀਮ ਉਹਨਾਂ ਦਾ ਇੱਥੇ ਆਉਣ ਤੇ ਸਵਾਗਤ ਕਰਨੇ ਹਾਂ। ਸਾਨੂੰ ਉਹਦੇ ਨਾਲ ਗੱਲਬਾਤ ਕਰਕੇ ਬੜਾ ਅੱਛਾ ਲੱਗਿਆ, ਕਿਉਂਕਿ ਅਸੀਂ ਉਹਨਾਂ ਨੂੰ ਸੁਜਾਨਪੁਰ ਦੀਆਂ ਮੂਲਭੂਤ ਜਿਹੜੀਆਂ ਵੀ ਅਸੁਵਿਧਾ ਸੀ, ਸਾਰੀਆਂ ਨਾਲ ਅਵਗਤ ਕਰਵਾਇਆ ਤੇ ਉਹਨਾਂ ਨੇ ਸਾਨੂੰ 100% ਯਕੀਨ ਦਿਲਵਾਇਆ ਕਿ ਮੈਂ ਇਹ ਕੰਮ ਤੁਹਾਡੇ ਪੂਰੇ ਕਰਵਾ ਕੇ ਛੱਡਾਂਗਾ। ਉਹਨਾਂ ਦੇ ਇੱਥੇ ਆਉਣ ਦੇ ਨਾਲ ਸਾਡੇ ਕੌਂਸਲਰਾਂ ਨੂੰ ਵੀ ਥੋੜ੍ਹੀ ਹਿੰਮਤ ਜਾਗੀ ਹੈ। ਤੇ ਮੈਂ ਉਹਨਾਂ ਨੂੰ ਪ੍ਰਸ਼ਾਸਨ ਅੱਗੇ, ਸਲਾਰੀਆ ਸਾਹਿਬ ਅੱਗੇ ਬੇਨਤੀ ਕਰਾਂਗੀ ਕਿ ਜੋ ਆਸ਼ਵਾਸਨ ਉਹਨਾਂ ਨੇ ਸਾਨੂੰ ਇੱਥੇ ਦਵਾਇਆ, ਉਹ ਪੂਰੇ ਹੋਣ, ਤਾਂ ਕਿ ਇਲੈਕਸ਼ਨਾਂ ਦਾ ਟਾਈਮ ਹੈ, ਸਾਡੇ ਕੌਂਸਲਰ ਕਿਸੇ ਕੰਮ ਤੋਂ ਵੀ ਹਤਾਸ਼ ਨਾ ਹੋਣ ਤੇ ਅਸੀਂ ਜਿੱਤ ਕੇ ਜਿੰਨੀਆਂ ਵੀ ਸੀਟਾਂ ਉਹਨਾਂ ਦੀ ਝੋਲੀ 'ਚ ਪਾਈਏ। ਧੰਨਵਾਦ।
ਬੀਡੀਪੀਓ ਆਫਿਸ ਲਾਗੇ ਕਾਫੀ ਦਿੱਕਤ ਹੈਗੀ ਰੋਡ ਦੀ, ਉਹਦੇ ਬਾਰੇ ਵੀ ਵਿਚਾਰ ਕੀਤਾ?
ਹਾਂ, ਉਹਨਾਂ ਨੇ ਮੇਰੀ ਐਕਸੀਅਨ ਸਾਹਿਬ ਨਾਲ ਮੇਰੀ ਗੱਲ ਕਰਵਾਈ ਹੈ। ਮੇਬੀ ਉਹ ਟਿਊਜ਼ਡੇ ਨੂੰ ਆਉਣਗੇ ਤੇ ਉਸ ਦਾ ਹੀ ਹੱਲ ਜਲਦੀ ਕਰਵਾ ਕੇ ਦੇਵਾਂਗੇ।
ਕੀ ਸੁਨੇਹਾ ਸੁਜਾਨਪੁਰ ਦੇ ਲੋਕਾਂ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸੁਜਾਨਪੁਰ ਦੇ ਲੋਕਾਂ ਨੂੰ ਇਹ ਮੈਸੇਜ ਹੈ ਕਿ ਪ੍ਰੋਬਲਮ ਚਲੋ ਆਂਦੀ ਹੈ, ਹਟ ਵੀ ਜਾਂਦੀ ਹੈ, ਥੋੜ੍ਹਾ ਟਾਈਮ ਲੱਗਦਾ ਹੈ। ਸਾਡੀ ਕੌਂਸਲ ਦੇ ਨਾਲ ਕੋਆਪਰੇਟ ਕਰਨ ਤੇ ਤਾਂ ਕਿ ਅਸੀਂ ਅੱਗੇ ਜਾ ਕੇ ਆਪਣੀਆਂ ਸਮੱਸਿਆਵਾਂ ਰੱਖੀਏ ਤੇ ਜਲਦੀ ਨਿਵਾਰ ਕਰੀਏ।
ਕਾਫੀ ਆਪਾਂ ਉਹਨਾਂ ਨੂੰ ਕੰਮ ਦੱਸੇ ਆ। ਇੱਕ ਰੋਡ ਦਾ ਸੀਗਾ ਜਿਹੜਾ ਸੀਵਰੇਜ ਬੋਰਡ ਨੇ ਕੰਮ ਲਾਏ ਦਾ ਆ ਤੇ ਮੰਡੀ ਬੋਰਡ ਨੇ ਬਣਾਉਣਾ ਆ। ਉਹਨਾਂ ਨੂੰ ਵੀ ਅਸੀਂ ਕਿਹਾ ਵੀ ਇਹ ਪਹਿਲ ਦੇ ਆਧਾਰ ਤੇ ਬਣਾਓ, ਲੋਕੀ ਬਹੁਤ ਪਰੇਸ਼ਾਨ ਹੋ ਰਹੇ, ਦੁਕਾਨਦਾਰੀ ਲੋਕਾਂ ਦੀ ਖਤਮ ਹੋ ਚੁੱਕੀ ਹੈ। ਆਸ਼ਵਾਸਨ ਦੇ ਕੇ ਗਏ ਆ ਵੀ ਉਹਨਾਂ ਐਕਸੀਅਨ ਨੂੰ ਫੋਨ ਕੀਤਾ ਵੀ ਜਲਦੀ ਇਹ ਕੰਮ ਹੋ ਜਾਏਗਾ। ਤੇ ਬਾਕੀ ਹੋਰ ਵੀ ਰੋਡ ਵੀ ਜਿਹੜੇ ਕਾਫੀ ਟੁੱਟੇ ਦੇ ਆ, ਵਾਰਡ ਵਗੈਰਾ ਆਈ ਦੀ, ਮੰਡੀ ਬੋਰਡ ਨੇ ਬਣਾਉਣੇ ਆ, ਉਹ ਵੀ ਉਹਨਾਂ ਨੇ ਐਕਸੀਅਨ ਸਾਹਿਬ ਨੂੰ ਫੋਨ ਕੀਤਾ ਵੀ ਜਲਦੀ ਕੰਮ ਲੱਗ ਜਾਏਗਾ। ਬਾਕੀ ਮੈਂ ਵਾਰਡ ਵਾਸੀਆਂ ਨੂੰ ਇੱਕ ਹੋਰ ਦੱਸਣਾ ਚਾਹੁੰਦਾ ਵੀ ਬਿਜਲੀ ਘਰ ਦੇ ਅੰਦਰ ਜਿਹੜੇ ਸਫੇਦੇ ਨੇ, ਇਹ ਕਾਫੀ ਦੇਰ ਦਾ ਪ੍ਰੋਸੈਸ ਚੱਲੇ ਦਾ ਸੀ ਕਮੇਟੀ ਵੱਲੋਂ ਤੇ ਇਹ ਪ੍ਰੋਸੈਸ ਕਾਮਯਾਬ ਹੋ ਗਿਆ ਆ। 2-4 ਦਿਨ ਦੇ ਵਿੱਚ ਸਫੇਦੇ ਕੱਟੇ ਜਾਣਗੇ। ਆਪਾਂ ਐਕਸੀਅਨ ਸਾਹਿਬ ਪ੍ਰਦੀਪ ਜੀ ਦਾ ਤੇ ਬਿਜਲੀ ਬੋਰਡ ਸਾਰੇ ਅਫਸਰਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ ਕਿ ਉਹਨਾਂ ਪਹਿਲ ਦੇ ਆਧਾਰ ਤੇ ਸਫੇਦਿਆਂ ਦਾ ਕੰਮ ਕਰਾਇਆ। ਧੰਨਵਾਦ।